ਟਰੈਕਟਰ, ਟਰੈਲੀ, ਕਾਰ ਤੇ ਮੋਟਰਸਾਈਕਲ ਕਬਜ਼ੇ 'ਚ ਲੈ ਲਿਆ ਜੀ ਤੇ ਅਗਲੀ ਕਾਰਵਾਈ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਹਾਂਜੀ।
ਗਏ ਸੀ, ਉਹ ਬਰੋਡ ਡੈਡ ਹੀ ਸੀਗਾ।
ਅੱਛਾ ਜੀ।
ਉਹਦੇ ਰਿਲੇਟਿਵ ਆ ਰਹੇ ਆ ਸਾਰੇ, ਉਹਨਾਂ ਨੂੰ ਫਿਰ ਡੈੱਡ ਬੋਡੀ ਹੈਂਡ ਓਵਰ ਕਰਾਂਗੇ।
ਸਰ, ਜ਼ਖਮੀ ਵੀ ਹੋਏ ਨੇ ਇਸ ਹਾਦਸੇ ਵਿੱਚ ਕੋਈ ਲੋਕ?
ਹਾਂਜੀ, ਨਾਲ ਇੱਕ ਦੋ।
ਇਹ ਹੁਣ ਪਤਾ ਨਹੀਂ, ਜ਼ਿਆਦਾ ਨੁਕਸਾਨ ਗੱਡੀ ਵਾਲੇ ਵੱਜਣ ਕਾਰਨ ਹੋਇਆ, ਜਿ ਜਿੱਥੋਂ ਬਚਾਅ ਹੋਣਾ ਸੀ।
ਹੂੰ। ਤੁਹਾਡੇ ਕਿੱਥੇ ਸੱਟ ਲੱਗੀ ਹੈ?
ਵਿਆਹ ਤੇ ਜਾ ਰਹੇ ਪਰਿਵਾਰ ਨਾਲ ਵਾਪਰ ਗਿਆ ਦਰਦਨਾਕ ਹਾਦਸਾ। ਮਾਂ ਦੀ ਮੌਕੇ ਤੇ ਮੌਤ, ਪੁੱਤਰ ਜ਼ਖਮੀ, ਦੋਹਤੀ ਜ਼ਖਮੀ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਲਾਲਾਬਾਦ ਪੰਜਾਬ ਵਿੱਚ ਆਏ ਦਿਨ ਤੇਜ਼ ਰਫ਼ਤਾਰ ਵਾਹਨਾਂ ਦੇ ਨਾਲ ਕੀਮਤੀ ਜਾਨਾਂ ਪਲਾਂ ਵਿੱਚ ਹੀ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਹਨ। ਕਈ ਲੋਕਾਂ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋ ਕੇ ਅਪਾਹਜ ਹੋ ਰਹੇ ਹਨ। ਇਸੇ ਤਰ੍ਹਾਂ ਅੱਜ ਤੜਕਸਾਰ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਸਮਾਗਮ ਵਿੱਚ ਜਾ ਰਹੇ ਪਰਿਵਾਰ ਨਾਲ ਫਾਜ਼ਿਲਕਾ ਰੋਡ ਤੇ ਸਥਿਤ ਪੈਂਦੇ ਪਿੰਡ ਢਾਣੀ ਸੁੰਦਰ ਪੁਰਾ ਨਹਿਰ ਪੁਲ ਦੇ ਕੋਲ ਦਰਦਨਾਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਔਰਤ ਸੰਤੋ ਬਾਈ ਪਤਨੀ ਬਲਵੀਰ ਸਿੰਘ ਬਲੇਲ ਕੇ ਕਾਮਲ ਵੱਡਾ ਬਾੜੀਆਂ ਮੌਕੇ ਤੇ ਮੌਤ ਹੋ ਗਈ। ਇਸ ਹਾਦਸੇ ਵਿੱਚ ਮੋਟਰਸਾਈਕਲ ਚਾਲਕ ਜਮੀਤ ਸਿੰਘ ਉੱਤੇ ਤੇ ਉਸ ਦੀ ਭਾਣਜੀ ਨਿਰਮਤਾ ਕੌਰ ਜ਼ਖਮੀ ਹੋ ਗਏ। ਇਸ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਚੌਕੀ ਘੁਬਾਇਆ ਦੇ ਇੰਚਾਰਜ ਬਲਕਾਰ ਸਿੰਘ ਮੌਕੇ ਤੇ ਪੁੱਜੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੜਕ ਦੁਰਘਟਨਾ ਦੌਰਾਨ ਜਿਸ ਔਰਤ ਦੀ ਮੌਤ ਹੋਈ ਹੈ, ਉਸ ਦੇ ਪਰਿਵਾਰਕ ਮੈਂਬਰਾਂ ਦੇ
ਬਾਈ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜਗਮੀਤ ਹੈ।
ਬਿਆਨਾਂ ਦੇ ਆਧਾਰ ਤੇ
ਜੀ।
ਮੈਂ ਪਿੰਡ ਬਾੜੀਆਂ ਦਾ ਰਹਿਣ ਵਾਲਾ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਤੁਸੀਂ ਕਿੱਥੇ ਜਾ ਰਹੇ ਸੀਗੇ?
ਵਿਸ਼ੇਸ਼ ਰਿਪੋਰਟ
ਅਸੀਂ ਮੈਰਿਜ ਤੇ ਚੱਲੇ ਸੀ।
ਕਿੱਥੇ?
ਕ੍ਰਿਸ਼ਨ ਟਿਵਾਣਾ, ਜਲਾਲਾਬਾਦ।
ਫਾਜ਼ਿਲਕਾ ਜੀ।
ਅੱਛਾ, ਤੇ ਕਿਵੇਂ ਇਹ ਹਾਦਸਾ ਕਿਵੇਂ ਵਾਪਰਿਆ?
ਆਹ ਮੈਂ ਤੇ ਮੇਰੀ ਮੰਮੀ ਬਾਈਕ ਤੇ ਗਏ ਸੀ ਤੇ ਅੱਗੋਂ ਇੱਕਦਮ ਗੱਡੀ ਕੱਢਤੀ ਉਹਨੇ।
ਹੂੰ। ਅੱਛਾ ਜੀ।
ਹਾਂਜੀ, ਮੇਰੇ ਵਾਲੇ ਹੱਥ ਤੇ ਜਿਸੇ ਹੱਥ ਚੱਲੇ ਸੀ।
ਅੱਛਾ ਜੀ।
ਵੱਡਾ ਰੋਡ ਸੀ।
ਅੱਛਾ ਜੀ।
ਤੇ ਮੈਂ ਬਚਾਉਂਦਾ ਬਚਾਉਂਦਾ ਅੱਗੇ ਉਹਨੇ ਟੱਕਰ ਮਾਰਤੀ, ਜਿਹਦੇ ਕਾਰਨ ਅੱਗੇ ਟਰੈਕਟਰ ਟਰਾਲੀ ਆਈ ਜਾਂਦਾ ਸੀ।
ਹਾਂ। ਹੂੰ।
ਉਹਦੇ ਕਾਰਨ ਸਿਰ ਤੇ ਸੱਟ ਲੱਗਣ ਕਾਰਨ ਮੰਮੀ ਵਿੱਚ ਪਈ, ਜਦੋਂ ਮੈਂ ਉੱਠਿਆ ਵੇਖਿਆ।
ਅੱਛਾ।
ਬਸ ਇਹ ਤੋਂ ਜ਼ਿਆਦਾ।
ਟਰਾਲੀ ਟਰੈਕਟਰ ਕਰਕੇ ਜ਼ਿਆਦਾ ਹੋਇਆ ਨੁਕਸਾਨ?
ਇਹ ਹੁਣ ਪਤਾ ਨਹੀਂ, ਜ਼ਿਆਦਾ ਨੁਕਸਾਨ ਗੱਡੀ ਵਾਲੇ ਵੱਜਣ ਕਾਰਨ ਹੋਇਆ, ਜਿ ਜਿੱਥੋਂ ਬਚਾਅ ਹੋਣਾ ਸੀ।
ਹੂੰ। ਤੁਹਾਡੇ ਕਿੱਥੇ ਸੱਟ ਲੱਗੀ ਹੈ? ਡਾਕਟਰ ਸਾਹਿਬ, ਇੱਕ ਘੁਬਾਏ ਪਿੰਡ ਦੇ ਕੋਲ ਦੱਸਿਆ ਜਾ ਰਿਹਾ ਐਕਸੀਡੈਂਟ ਹੋਇਆ।
ਸਾਡੇ ਕੋਲ ਪੇਸ਼ੈਂਟ ਆਇਆ ਇੱਕ ਸੰਤੋ ਬਾਈ, ਉਹ ਐਂਬੂਲੈਂਸ ਲੈ ਕੇ ਆਏ ਸੀ, ਉਹ ਬਰੋਡ ਡੈਡ ਹੀ ਸੀਗਾ।
ਅੱਛਾ ਜੀ।
ਉਹਦੇ ਰਿਲੇਟਿਵ ਆ ਰਹੇ ਆ ਸਾਰੇ, ਉਹਨਾਂ ਨੂੰ ਫਿਰ ਡੈੱਡ ਬੋਡੀ ਹੈਂਡ ਓਵਰ ਕਰਾਂਗੇ।
ਸਰ, ਜ਼ਖਮੀ ਵੀ ਹੋਏ ਨੇ ਇਸ ਹਾਦਸੇ ਵਿੱਚ ਕੋਈ ਲੋਕ?
ਹਾਂਜੀ, ਨਾਲ ਇੱਕ ਦੋ ਪੇਸ਼ੈਂਟ ਹੋਰ ਸੀਗੇ, ਉਹ ਜ਼ਖਮੀ ਹੋਏ ਨੇ, ਪਰ ਉਹਨਾਂ ਨੂੰ ਕੋਈ ਸੇਫ ਨੇ, ਕੋਈ ਦਿੱਕਤ ਜ਼ਿਆਦਾ ਨਹੀਂ ਹੈ।
ਜਦੋਂ ਹਸਪਤਾਲ ਇਹ ਆਏ ਸੀਗੇ ਜਿਹੜੇ ਔਰਤ ਸੀਗੇ, ਤੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜੀ?
ਸਾਡੇ ਕੋਲ ਬਰੋਡ ਡੈਡ ਹੀ ਆਇਆ ਪੇਸ਼ੈਂਟ।
ਜੀ ਜੀ। ਅੱਜ ਮੰਡੀ ਘੁਬਾਇਆ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਹੈ, ਕੀ ਮਾਮਲਾ ਸੀਗਾ ਜੀ?
ਉਹ ਜੀ ਇੱਕ ਟੈਲੀਫੋਨ ਆਇਆ ਸੀ ਵੀ ਇੱਕ ਮੌਜਾ ਪੁਲ 'ਤੇ ਐਕਸੀਡੈਂਟ ਹੋਇਆ ਪਿਆ। ਮੈਂ ਮੌਕੇ 'ਤੇ ਗਿਆ ਤਾਂ ਉੱਥੇ ਇੱਕ ਮੋਟਰਸਾਈਕਲ, ਟਰੈਕਟਰ ਟਰੈਲੀ ਤੇ ਕਾਰ ਦਾ ਐਕਸੀਡੈਂਟ ਹੋਇਆ ਵੇਖਿਆ, ਜੋ ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਸੀ।
ਬਾਕੀ ਅਸੀਂ ਟਰੈਕਟਰ, ਟਰੈਲੀ, ਕਾਰ ਅਤੇ ਮੋਟਰਸਾਈਕਲ ਕਬਜ਼ੇ 'ਚ ਲੈ ਲਿਆ ਜੀ ਤੇ ਅਗਲੀ ਕਾਰਵਾਈ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਹਾਂਜੀ, ਇੱਕ ਲੇਡੀ ਡੈਥ ਹੋਈ ਹੈ ਸੰਤੋ ਬਾਈ ਦੀ ਜੀ। ਉਹਦੇ ਲੜਕੇ ਦੇ ਜਗਮੀਤ ਸਿੰਘ ਦੇ ਬਿਆਨ ਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕਿੰਨੇ ਲੋਕ ਜ਼ਖਮੀ ਹੋਏ ਨੇ ਤੇ ਕਿੰਨਾਂ ਦੀ ਮੌਤ ਹੋਈ ਹੈ ਜੀ?
ਇੱਕ ਦੀ ਡੈਥ ਹੋਈ ਹੈ ਜੀ ਤੇ ਇੱਕ ਜ਼ਖਮੀ ਹੋਇਆ ਜੀ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੋ ਆਪਣੇ ਸਟੇਟਮੈਂਟ ਦੇਣਗੇ, ਉਹ ਹੀ ਕੀਤੀ ਜਾਏਗੀ।
ਹਾਦਸੇ ਦੇ ਕਾਰਨਾਂ ਦਾ ਪਤਾ ਲੱਗਿਆ ਕੋਈ ਜੀ ਕੀ?
ਤੇਜ਼ ਰਫ਼ਤਾਰ ਹੀ ਹੈ ਜੀ।